ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਨਾਲੇ ਕੰਮ ਚੱਲਦੇ ਆ। ਇਕੱਲਾ ਬੰਦਾ ਵੱਡਾ ਨਹੀਂ ਹੁੰਦਾ, ਚਾਰ ਭਰਾ ਹੋਣਗੇ ਫੇਰ ਹੀ ਵੱਡੇ। ਅੱਜ ਪਹੁੰਚੇ ਡੱਬਵਾਲੀ ਮੰਡੀ। ਗਾਂ ਦੇਖੋ ਜਰਸੀ ਚ ਮਿਕਸ ਜੀ ਪੈਂਦੀ ਆ, ਤੋਹਫਾ ਹੀ ਹੈ। ਫਿਰ ਮਿਲਾਉਣੇ ਬਾਈ ਨਾਲ। ਇੱਧਰ ਦੇਖੋ ਨਾੜਾ ਨੂੜਾ ਆਰਡਰ ਤੇ ਕਿਆ ਚੀਜ਼ ਹੈ। ਇਹ ਮੰਡੀ ਡੱਬਵਾਲੀ ਗਾਂਆਂ ਨੂੰ ਜਾਣੀ ਜਾਂਦੀ ਹੈ ਮੰਡੀ। ਇਹ ਬਹੁਤ ਵੱਡੀਆਂ ਵੱਡੀਆਂ ਮੱਝਾਂ ਆਉਂਦੀਆਂ ਤੇ ਗਾਂਆਂ, ਆਹ ਗਾਂਆਂ ਦੀ ਮੰਡੀ ਮੰਨੀ ਜਾਂਦੀ ਹੈ ਇਹ। ਉਹ ਫਿਰ ਮੱਝਾਂ ਵੀ ਬਹੁਤ ਉੱਥੇ ਵੱਡੀਆਂ ਆ ਜਾਂਦੀਆਂ। ਤੇ ਕਰਾਉਣੇ ਆ ਗੱਲਬਾਤ, ਕੀ ਗੱਲਬਾਤ ਹੈ ਤੇ ਕੀ ਅੱਜ ਦਾ ਰੇਟ ਹੈ। ਨੰਬਰ ਸਾਰਾ ਕੁਝ ਲੈ ਕੇ ਦੇਵਾਂਗੇ। ਕੱਟੀਆਂ ਕੁੱਟੀਆਂ ਤੁਹਾਨੂੰ ਦਿਖਾਤੀਆਂ ਪਹਿਲਾਂ ਵਾਲੀ ਵੀਡੀਓ, ਟੌਪ ਕਲਾਸ ਜਮਾਂ। ਆਹ ਦੇਖ ਗਾਈ ਦਾ ਯਾਰ, ਇੱਥੋਂ ਇਹੋ ਜਿਹੀ ਮਰਜ਼ੀ ਲੈ ਲੈ, ਉਹੀ ਮਿਲ ਜਾਂਦੀ ਆ। ਦੇਖ ਟੌਪ ਕਲਾਸ ਆ ਜਮਾਂ, ਉਹੀ ਚੀਜ਼ ਮਿਲ ਜਾਂਦੀ। ਦੇਖ ਐ ਫਿਕਸ ਆਰਡਰ ਜਮਾਂ, ਪੂਰੀਆਂ ਜਚੀਆਂ ਖੜੀਆਂ। ਆ ਦੇਖ ਆਹ ਖੜੀ ਯਾਰ, ਦੇਖ ਕੀ ਤੋਹਫਾ ਯਾਰ ਜਮਾਂ। ਤੇ ਆ ਜਾਓ ਪਹਿਲਾਂ ਮੱਝਾਂ ਦਾ ਕਰਦੇ ਆ ਸੰਪਰਕ। ਤੇ ਆ ਦੇਖ ਪੂਰਾ ਸਿਰਾ ਹੀ ਕੰਮ ਹੋ ਰਿਹਾ ਯਾਰ ਜਮਾਂ ਅੱਜ ਤਾਂ। ਆਹ ਦੇਖ ਓਏ ਥਣ ਗਿਆ ਉਹ ਕਰਮ ਵਾਲੀ ਦਾ ਇੱਕ ਉਰਲਾ, ਕਿਆ ਚੀਜ਼ ਸੀ ਯਾਰ, ਜਮਾ ਤੋਹਫਾ ਹੀ ਸੀਗਾ ਤਾਂ ਮਿੱਤਰੋ। ਚੱਲ ਥਣ ਪਰਮਾਤਮਾ ਦੇ ਸਾਰੇ ਯਾਰ ਹਨਾ, ਜਿਵੇਂ ਜਾਨਵਰ ਨੂੰ ਹੋਣਾ ਗੱਲ ਕਰ। ਚਾਰ ਚੰਨ ਲੱਗੇ ਸੀ, ਅੰਗੂਰ ਦੇਖੋ ਕਿੰਨੇ ਵਧੀਆ ਆ ਗਏ, ਟੌਪ ਕਲਾਸ ਬਹੁਤ ਸੀਗੀ। ਆ ਜਾਓ ਮਿਲਦੇ ਆ ਕਿਸੇ ਮੱਝ ਵਾਲੇ ਬਾਈ ਨਾਲ, ਕਰਾਉਣੇ ਆ ਗੱਲਬਾਤ। ਆ ਬਾਈ ਆ ਗਾਂ ਦੀ ਵਧੀਆ ਮੁੱਲ ਦੀਆਂ ਮਿਲ ਜਾਂਦੀਆਂ ਇੱਥੇ ਮੱਝਾਂ। ਆ ਜਾ ਕਰੋ, ਮਾਰ ਜਾ ਕਰੋ ਗੇੜਾ। ਆ ਜਾਓ ਮਿਲਦੇ ਆ, ਕੀ ਗੱਲਬਾਤ ਆ, ਕੀ ਰੇਟ ਰਹਿੰਦੇ ਆ। ਆ ਦੇ ਓਏ ਬਾਈ ਪੂਰੀ ਲਈ ਫਿਰ ਤਾਂ ਗੱਭਣ ਲੱਗਦੀ ਐ। ਆ ਜਾਓ ਕਰਦੇ ਆ ਗੱਲਬਾਤ। ਆ ਇਧਰ ਖਰੀਦੀਆਂ ਹੋਈਆਂ ਮੱਝਾਂ ਆ ਜਾਂਦੀਆਂ, ਇਹ ਸਾਰੀਆਂ ਖਰੀਦੀਆਂ ਹੋਈਆਂ ਬਾਹਰ ਜਾਣਗੀਆਂ। ਇਹ ਦੇਖਦੇ ਆ ਬਾਈ ਟੱਕਰ ਗਿਆ, ਪੁੱਛਾਂ ਕਿੱਧਰ ਜਾਂਦੀਆਂ ਇਹ। ਬੱਚਾ ਮਰ ਗਿਆ ਵਿਚਾਰੀ ਦਾ। ਇਹ ਸਾਰੀਆਂ ਬਾਹਰ ਜਾਂਦੀਆਂ। ਆਹ ਜਿਵੇਂ ਗਾਈ ਗੂਈ ਸੇਲ ਹੋ ਰਹੀ ਵਿੱਚ, ਇਹ ਸਾਰੀਆਂ ਬਾਹਰ ਜਾਂਦੀਆਂ। ਬਾਈ ਇੱਧਰ ਤਾਂ ਖਰੀਦੀਆਂ ਹੋਈਆਂ ਮੱਝਾਂ ਆ ਗਈਆਂ ਨਾ, ਖਰੀਦੀਆਂ ਹੋਈਆਂ ਮੱਝਾਂ ਬਾਈ ਕਹਿੰਦਾ। ਇਹ ਯਾਰ ਸਾਰੀਆਂ ਹੀ ਖਰੀਦ ਲੈਂਦੇ, ਪਿੱਛੇ ਤਾਂ ਥੋੜ੍ਹੀਆਂ ਰਹਿ ਜਾਂਦੀਆਂ।
ਗੱਲ ਕਰ, ਆਪਣੇ ਮੱਝਾਂ ਘਟੀ ਬਹੁਤ ਜਾਂਦੀਆਂ। ਹਾਂ, ਕਿਵੇਂ ਬੈਠਾ ਓਏ, ਹੁਣੇ ਸੂਈ ਲੱਗਦੀ ਹੈ। ਜਿਹਦਾ ਹੋਰ ਹੀ ਬੈਠਾ, ਕੱਟਾ ਬਹੁਤ ਸੋਹਣਾ। ਇਹ ਆ ਮੰਡੀ ਡੱਬਵਾਲੀ ਭਰਾਵੋ, ਪੁੱਛਦੇ ਆਂਗੇ ਬਾਈ ਨਾਲ, ਕਰਾਉਣਾ ਗੱਲਬਾਤ। ਗੱਲ ਕਰ। ਆ ਦੇਖ, ਆ ਵੀ ਖਰੀਦ ਲਈ, ਇਹ ਵੀ ਗਈ ਅੰਦਰ। ਅਗਲਾ ਵੀ ਬੱਚਾ ਚੱਕੀ ਜਾਂਦਾ। ਅੰਗੂਰਾਂ ਵਾਲਾ ਭਾਈ ਆ ਗਿਆ। ਅੰਗੂਰ ਕੀ ਰੇਟ ਹੋ ਗਿਆ? ਅੰਗੂਰ, ਅੰਗੂਰ ਕੀ ਰੇਟ ਹੈ? ਬਸ 140 ਰੁਪਏ ਅੰਗੂਰ ਆ ਕਹਿੰਦਾ। ਆ ਜਾਓ, ਕਰਦੇ ਆ ਗੱਲਬਾਤ। ਆਹ ਮਾਲ ਵਿਕਿਆ ਹੋਇਆ ਸਾਰਾ, ਸਾਰਾ ਮਾਲ ਬਾਹਰ ਜਾਂਦਾ ਇਹ। ਆਹ ਤੜਕੇ ਸੁਨੇਹਾ ਖਰੀਦ ਲੈਂਦੇ ਆ, ਇਸ ਵੇਲੇ ਘੱਟ ਰਹੇ ਨੇ ਜੇ ਲੇਟ ਹੋ ਗਏ। ਸਾਰਾ ਮਾਲ ਵਿਕਿਆ ਹੋਇਆ ਇਹ। ਉਹ ਇੱਧਰ ਆ ਜਾਂਦਾ ਜਿਹੜਾ ਉੱਧਰ ਆ ਜਾਂਦਾ। ਆਹ ਦੇਖੋ, ਇਹ ਖਰੀਦੀਆਂ ਹੋਈਆਂ ਮੱਝਾਂ ਗਾਈਆਂ ਸਾਰੀਆਂ ਜਾਣਗੀਆਂ ਇਹ ਬਾਹਰ ਜਾਂ ਅੰਦਰ। ਕਿੱਧਰ ਜਾਣਗੀਆਂ ਬਈ ਮੱਝਾਂ ਇਹ ਸਾਰੀਆਂ?
ਦੇਖੋ ਜੀ ਹੁਣ ਕੋਈ
ਅੱਡੋ ਅੱਡ, ਅੱਡੋ ਅੱਡ ਜਾਣਗੀਆਂ ਬਾਈ ਕਹਿੰਦਾ ਸਾਰੀਆਂ, ਕੋਈ ਕਿਤੇ ਕੋਈ ਕਿਤੇ। ਉਹ ਹਰ ਚੰਗੀਆਂ ਹੁੰਦੀਆਂ। ਦੂਜੇ ਪਾਸੇ ਦਿਖਾਉਣ। ਆਹ ਵੀ ਮਾਲ ਵਿਕਿਆ ਹੋਇਆ, ਸਾਰਾ ਮਾਲ ਬਾਹਰ ਜਾਊ ਬਈ, ਹਨਾ? ਕਿੱਧਰ ਜਾਂਦੇ ਆ? ਵਿਕੀਆਂ ਹੋਈਆਂ ਇੱਧਰ ਗਾਈਆਂ ਹਨਾ ਸਾਰੀਆਂ ਬਾਈ?
हाँ का भाई।
ਇੱਧਰ ਗਾਈਆਂ ਵਿਕੀਆਂ ਹੁੰਦੀਆਂ ਸਾਰੀਆਂ ਜਿਹੜੀਆਂ ਇਸਕੇ ਅੰਦਰ ਹੁੰਦੀਆਂ, ਖਰੀਦੀਆਂ ਹੋਈਆਂ।
आओ बिका हुआ है। हाँ, मोबाइल मोबाइल चढ़ो या मोबाइल चढ़ो।
ਆਹ ਮੱਝ ਸੂਈ ਜਾਂਦੀ ਆ। ਹੈਂ, ਆਹ ਦੇਖੋ ਗਾਂ ਬਾਈ, ਤੋਹਫਾ ਹੀ ਹੈ,
मेरी ਭੁੰਡੀ ਤੇ ਲੈ ਕੇ ਆਇਆ ਸੀ।
ਬਹੁਤ ਟੌਪ ਵਾਲਾ ਗਾਂ ਬਾ ਦੀ, ਸਿਰਾ ਹੀ ਹੈ। ਜਿਹੜੇ ਸਿਰਾ ਕਹਿੰਦੇ ਨੇ ਉਹ ਗਾਂ ਇਹ। ਉਹ ਬੱਚਾ ਆ ਗਿਆ। ਡੱਬਵਾਲੀ ਤਾਂ ਮਿਲ ਜਾਂਦੀਆਂ ਗਾਂਆਂ ਪੂਰਾ ਟੌਪ ਦੀਆਂ। ਹਾਂ ਭੈਣ, ਕਿਆ ਬਾਤ ਆ ਯਾਰ। ਹਾਂ, ਉਹਦੇ ਲਈ ਗਾਂ ਇਹ ਕਿਹੜੀ ਕਹਿੰਦੇ ਹੁੰਦੇ ਆ ਉਹ ਕੰਪੀਟੀਸ਼ਨ ਵਾਲੀ, ਵਾਕਿਆ ਕੰਪੀਟੀਸ਼ਨ ਵਾਲੀ ਗਾਂ ਭਰਾਵਾ ਦਾ, ਬੜੀ ਬੰਬ ਚੀਜ਼ ਹੈ। ਮੱਝਾਂ ਦਾ ਅੱਜ ਭਰਾਵਾ ਘੱਟ ਆਈਆਂ ਮੱਝਾਂ ਇੱਥੇ, ਊਂ ਘੱਟ ਹੀ ਆਉਂਦੀਆਂ। ਆਹ ਦੇਖ ਮੱਝਾਂ, ਕਿਉਂਕਿ ਕੱਲ ਰਾਮਪੁਰੇ ਦੀ ਮੰਡੀ ਸੀ, ਉਹਦਾ ਕਰਕੇ ਫਰਕ ਪੈ ਗਿਆ। ਹਾਂ, ਬਾਹਲੇ ਵੱਡੇ ਵੱਡੇ ਲੇਵੇ ਗਾਈਆਂ ਦੇ ਭਰਾਵਾ। ਆਹ ਦੇਖ, ਪੂਰੇ ਟੌਪ ਕਲਾਸ ਹੀ ਹੈ।
ਗਾਂ ਤਾਂ ਇੱਥੋਂ ਨਾ ਪੋਲੇ ਹੱਥ ਨਾਲ ਹੀ ਮਿਲ ਜਾਂਦੀ ਹੈ। ਮੰਡੀ ਬਹੁਤ ਭਰਦੀ ਆ, ਸਾਰਿਆਂ ਟੌਪ ਕਲਾਸ ਆ ਜਮਾਂ ਦੇ। ਫਿੱਟ ਫਿੱਟ ਲੇਵੇ ਆ ਪੂਰੇ, ਫਿੱਟ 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 ਲੇਵੇ ਵਾਲੀਆਂ ਨੇ ਫਿੱਟ ਆ ਦੇ। ਵੈਸਟ ਆਰਡਰ ਆ ਜਮਾ, ਬੰਬ ਹੀ ਇਹ ਲਈ ਫਿਰਦਾ। ਉਹ ਹੈ ਥੋੜੀ ਜੀ ਦੋ ਗਲੀ ਜੀ ਹੈ, ਥੋੜਾ ਜਿਹਾ ਫਰਕ ਹੈ। ਉਹ ਹੈ ਕੁਆਲਿਟੀ ਪੂਰੀ ਹੈ। ਇਹ ਜਗ੍ਹਾ ਮਿਲ ਜਾਂਦੀ ਹੈ 70 75 ਦੀ। ਹਾਂ, ਮਗਰ ਚਿਤਲੀ ਜੀ ਖੜੀ, ਪੂਰੀ ਸਿਰਾ ਹੀ ਹੈ। ਤੇ ਇਹ ਹੈ ਮੰਡੀ ਡੱਬਵਾਲੀ। ਆ ਕੇ ਦਿਖਾਉਣੇ ਸਾਨੂੰ ਜੇ ਮੱਝਾਂ ਚੰਗੀਆਂ ਮਿਲ ਗਈਆਂ ਤਾਂ ਗਾਂਆਂ ਮਿਲ ਗਈਆਂ। ਪੋਲੀਆਂ ਇਹ ਤਾਂ ਬਾਹਲੀਆਂ ਫਿਰਦੇ ਆ ਯਾਰ, ਦੂਜੀਆਂ ਚੰਗੀਆਂ ਨਹੀਂ ਹੈਗੀਆਂ। ਚੰਗੀ ਮਿਲ ਗਈ ਨਾ ਉਹਦੀ ਪਾ ਦਾਂਗੇ ਪਟਾਕੇ। ਵੀ ਆਹ ਲੈ ਭਰਾਵਾ, ਆਹ ਲੈ ਗਾਂ ਚੰਗੀ ਹੈ, ਸੀਲ ਹੀ ਹੈ ਗਾਂ। ਫੁਲਕਾਰੀ ਫੁਲਕੂਰੀ ਲਾ ਰੱਖੀ ਬਾਈਆਂ ਨੇ, ਸੂਣ ਵਾਲੀ ਆ ਜੇ ਗੱਭਣ ਆ। ਇੱਧਰ ਸਾਰੀਆਂ ਖਰੀਦੀਆਂ ਹੋਈਆਂ। ਆ ਜਾਓ, ਕਰਦੇ ਆ ਗੱਲ। ਆਹ ਦੇਖੋ ਗਾਂ ਵੀ ਟੌਪ ਦੀ ਹੈ ਜਮਾਂ, ਖੁੱਲੀ ਖੜੀ ਹੈ ਬਾਈ, ਹੈ ਵੀ ਨਰਮੀ ਹੈ। ਗਾਂ ਦਾ ਲੇਵਾ ਲੂਵਾ ਬੰਬ ਹੀ ਆ ਜਮਾਂ, ਨਾੜਾਂ ਵਾਲੀ ਆ ਲੇਵੇ ਤੇ। ਹਾਂ ਯਾਰ, ਸ਼ਹਿਰ ਹੈ, ਫਾਰਮ ਦੀ ਵੱਛੀ ਲੱਗਦੀ ਹੈ ਕੋਈ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ। ਆਹ ਸੀ ਬੱਚਾ ਇਹਦਾ। ਓਏ ਇਧਰ ਕਰ ਲਾ ਚੈੱਕ, ਪੂਰੀ ਟੌਪ ਕਲਾਸ ਹੀ ਹੈ। ਬਾਈ ਕੀ ਹਾਲ ਹੈ?
ਵਧੀਆ ਵਧੀਆ।
ਕਿਹੜਾ ਪਿੰਡ ਆ ਬਾਈ?
ਪਿੰਡ ਕੂਕਿਆਂ ਵਾਲੀ।
ਕੂਕਿਆਂ ਵਾਲੀ। ਤੇ ਆ ਗਾਂ ਬਾਈ ਕਿੰਨਵਾਂ ਸੂਆ ਇਹ?
ਦੂਜੇ ਜੀ।
ਦੂਜੇ। ਉਹ ਵੀ ਦੰਦਾਂ 'ਚ ਹੀ ਬਾਈ ਮਿਲਾ ਹੈ ਨਾ।
ਹਾਂ, ਬੱਚਾ ਜੀ।
ਮਗਰ ਬੱਚਾ ਕੀ ਹੈ? ਬੱਚਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਵੀਰੇ 4-5।
ਕਿੰਨਾ ਬੋਲਾ ਬਾਈ ਤਿਆਰ ਹੋਣਾ ਹੈ?
ਹੁਣ ਹੈਗਾ ਵੀਰੇ 25 ਲੀਟਰ, 25 ਲੀਟਰ ਹੈਗਾ।
25। ਬਾਕੀ ਲੇਵਾ ਵੀ ਗਵਾਹੀ ਭਰਦਾ ਭਰਾਵੋ, ਬਾਹਰਲੀਆਂ ਗਾਈਆਂ ਵਰਗਾ ਲੇਵਾ। 25 ਲੀਟਰ ਦੁੱਧ। ਕੀ ਰੇਟ ਆ ਬਾਈ ਇਹਦਾ ਜਾਇਜ਼?
ਇਹਦਾ ਮੁੱਲ ਤਾਂ 1.10 ਆ।
1.10। ਮਾਨਤਾਨ ਲੱਖ ਦੀ।
ਮਾਂ ਤਾਂ ਲੱਖ ਦੀ ਦੇਣਾ।
ਨੰਬਰ ਬੋਲੀ ਤੇਰਾ ਹੈ?
70823 70823 23 ਰੇਟ 468।
70800। ਹਾਂਜੀ। ਰੇਟ 468 ਕਰ ਲਿਓ ਬਾਈ ਨਾਲ। ਘਰੇ ਵੀ ਹੁੰਦੀਆਂ ਤੇਰੇ ਕੋਲੇ?
ਹੈਂ?
ਘਰੇ ਹੁੰਦੀਆਂ ਤੇਰੇ ਕੋਲੇ?
ਹਾਂ ਹਾਂ ਹਾਂ।
ਘਰੇ ਵੀ ਹੁੰਦੀਆਂ ਬਾਈ ਕੋਲੇ, ਕਰ ਲਿਓ ਸੰਪਰਕ। ਗਾਂ ਬਾਈ ਕੋਲ ਚੰਗੀ ਹੈ ਬਾਈ ਦਾ, ਫਾਰਮ ਫੂਰਮ ਦਾ ਹੀ ਲੱਗਦੀ ਹੈ ਯਾਰ ਹਨਾ। ਮੱਝਾਂ ਵਾਲਾ ਥਣ ਲੱਗਿਆ ਪੂਰਾ ਟੌਪ ਦਾ। ਆਹ ਦੇਖੋ ਚੜਾਈ ਚੜੂਈ ਲੇਵੇ ਦੀ।
ਗਾਂ ਦਾ ਤੋਰਾ ਤੂਰਾ ਬਹੁਤ ਟੌਪ ਦਾ। ਕਰ ਲਿਓ ਬਾਈ ਨਾਲ ਸੰਪਰਕ, ਰੇਟ ਤਾਂ ਹੋ ਜਾਂਦਾ ਦਾ। ਅਗਾੜੀ ਬਹੁਤ ਆ, ਪਛਾੜੀ ਬਹੁਤ ਆ, ਰੇਟ ਦਾ ਕੋਈ ਚੱਕਰ ਨਹੀਂ, ਗੱਲ ਕਰ ਲਿਓ ਬਾਈ ਨਾਲ ਸੰਪਰਕ। ਆ ਜਰਸੀ ਜਗਵੈਂਦੀ ਹੈ ਗਾਂ, ਗਾਂ ਇਹ ਵੀ ਬਹੁਤ ਟੌਪ ਦੀ ਹੈ। ਦੋਨੇ ਗਾਂਆਂ ਸਿਰੇ ਦੀਆਂ ਇੱਕ ਥਾਂ ਖੜੀਆਂ। ਲੈ ਬਾਈ ਇਹਦਾ ਵੀ ਕਰਮ ਵਾਲੀ ਦਾ ਸਹੀ ਹੈ। ਪੁੱਛਦੇ ਆ ਬਾਈ ਨੂੰ ਕੀ ਆਪਣੀ ਆ ਬਾਈ ਹੈ।
ਹਾਂ ਬਈ।
ਕਹਿਮਾ ਸੂਆ ਇਹ? ਕਿੰਨੇ ਸੂਏ?
ਹੈ ਦੂਜੇ ਸੂਏ ਬਈ, ਦੂਜੇ।
ਦੂਜੇ ਕਿ ਤੀਜੇ? ਦੂਜੇ। ਮਗਰ ਕੀ ਹੈ ਬੱਚਾ?
ਬੱਚੀ ਆ ਬਈ।
ਮਗਰ ਵੀ ਬੱਚੀ ਹੈ ਪੂਰੀ ਟੌਪ ਦੀ, ਜਰਸੀ ਹੈ ਨਾ ਬਾਈ ਯਾਰ, ਮਿਕਸ ਹੈ ਕਿ ਜਰਸੀ ਹੈ ਪਿਓਰ?
ਹਾਂ,
ਕਹਿ ਦਿਨ ਹੋ ਗਏ ਸੂਈ ਨੂੰ?
ਰਾਤ ਹੀ ਸੂਈ ਆ ਬਈ। ਰਾਤ ਹੀ ਮੰਨ ਲਾ ਤੜਕੇ ਹੀ ਸੂਈ ਆ ਬਸ।
ਕਿੰਨਾ ਕੱਢ ਦੂ ਦੁੱਧ ਬਾਈ ਯਾਰ?
ਦੁੱਧ ਬਈ 20-22 ਲੀਟਰ।
ਮੌਜ ਨਾਲ ਹੀ ਕੱਢ ਦੂ ਇਹਨਾਂ ਦਾ ਨਾ।
ਮੋਗਾ
ਲੇਵਾ ਬਹੁਤ ਵੱਡਾ, ਕੱਢ ਦੂ ਦੁੱਧ ਇੰਨਾ ਕੁ ਤਾਂ ਭਰਾਵਾ।
90,000 ਬਈ।
ਗੁੱਲੇ ਵਾਲਾ ਥਣ ਲੱਗਿਆ ਵਧੀਆ, ਮੱਝਾਂ ਵਾਲਾ।
ਵੇਚਣ ਵਾਲਾ ਤਾਂ ਯਾਰ ਬੰਦਾ ਭਰਾਵਾ ਸਾਡਾ ਉੱਥੇ ਹੀ ਫਿਰਦਾ। ਉਸ ਬੱਚੀ ਉਹ ਵੀ ਦੇਖੋ, ਇੰਨਾ ਨਹੀਂ ਕੋਈ ਪਤਾ ਬਰੀਡਾਂ ਬਰੂਡਾਂ ਦਾ।
ਆਹ ਬੱਚੀ ਇਹਦੇ ਮਗਰ, ਬੱਚੀ ਪੂਰੀ ਵਧੀਆ ਕਾਲੀ, ਨਾੜਾ ਨੂੜਾ ਬਹੁਤਾ ਲੇਵੇ ਤੇ, ਊਂ ਫਿੱਕੀ ਹੈ ਥੋੜੀ ਜਿਹੀ,
ਪਤਾ ਸਾਨੂੰ ਜ਼ਮੀਨਾਂ ਦਾ ਕੰਮ ਨਹੀਂ।
ਲੱਗਦੀ ਜਰਸੀ ਜੀ ਪੂਰੀ। ਕਰਦੇ ਆ ਬਾਈ ਨਾਲ ਗੱਲ ਕੀ ਰੇਟ ਆ। ਤੇ ਬਾਈ ਨੰਬਰ ਬੋਲੀ ਤੇਰਾ।
9471 ਬਈ 08516।
ਹਾਂ, ਪਿੰਡ ਚੱਕ ਇਹ ਕਿੱਥੇ ਕੁ ਰਹਿ ਗਿਆ?
ਚੱਕ ਜਾਨੀ ਸਰ, ਜਾਨੀ ਸਰ ਛਿੰਬੇ ਵਾਲਾ। ਇਹ ਬਈ ਮੁਕਤਸਰ ਦੇ ਨਾਲ।
ਮੁਕਤਸਰ ਤੋਂ। ਘਰੇ ਹੋਰ ਵੀ ਹੁੰਦੇ ਆ ਤੁਹਾਡੇ ਕੋਲੇ ਹੋਰ?
ਹਾਂ ਵੀ ਹੈਗੀਆਂ।
ਅੱਛਾ, ਤੇ ਬਾਈ ਦਾ ਨੰਬਰ ਆ ਗਿਆ, ਕਰ ਲਿਓ ਸੰਪਰਕ।
ਹਾਂ, ਫਾਰਮ ਵਾਲੀਆਂ ਬੱਚੀਆਂ।
ਥਣ ਤੁਹਾਨੂੰ ਬਹੁਤ ਟੌਪ ਦਾ ਲੱਗਿਆ ਬੱਚੀ ਨੂੰ, ਫਾਰਮ ਵਾਲੀਆਂ ਹੁੰਦੀਆਂ।
ਹਾਂ ਬਈ।
ਬਾਈ ਦਾ ਨੰਬਰ ਹੈ, ਰਾਤ ਹੀ ਸੂਈ ਹੈ। ਥਣਾ ਥੁਣਾ ਦੀ ਬਹੁਤ ਟੌਪ ਦੀ ਹੈ, ਕਰ ਲਿਓ ਬਾਈ ਨਾਲ ਸੰਪਰਕ। ਲੈ ਮਤਲਬ ਸਾਹੀਵਾਲ ਗਾਂ ਦਿਖਾਉਣਾ ਬਹੁਤ ਟੌਪ ਦੀ। ਆਹ ਨਗੀਨਾ ਹੀ ਹੈ। ਮਗਰ ਆ ਗਈ ਬੱਚੀ, ਸੁੰਦਰਤਾ ਦੇਖੋ ਯਾਰ ਗਾਂ ਦੀ, ਪੂਰੀ ਟੌਪ ਕਲਾਸ ਕਹਿ ਸਕਦੇ ਇਹਨੂੰ। ਹੋਰ ਦੇਖੀ ਇੱਕ ਮਗਰ ਆ ਉਹਦੇ ਵਰਗੀ ਬੱਚੀ ਆ, ਸੀਲ ਬਹੁਤ ਆ ਗਾਂ, ਜਿੰਨਾ ਵੱਡਾ ਲੇਵਾ ਉਨੀ ਸੀਲ ਹੈ। ਤੋੜ ਕੇ ਥੋੜਾ ਜਿਹਾ ਡਰਦੀ ਹੈ। ਹੈਂ ਬਾਬੇ ਗਾਂ ਦੇਖੀ ਜਿਹੜੀ ਕਿੰਮਾ ਸੂਆ ਇਹ?
ਦੂਜਾ।
ਦੂਜਾ। ਕਹਿ ਦੇਣੋਗੇ ਸੂਈ ਨੂੰ?
ਇਹਨੂੰ ਹੋ ਗਏ 8-10 ਦਿਨ।
ਕਿੰਨਾ ਦੁੱਧ ਆ ਹੁਣ
ਦੁੱਧ ਹੈ 17 ਕਿਲੋ, 8 8.5 ਕਿਲੋ।
ਹੈਗਾ ਹੁਣ?
ਹਾਂ, ਡੰਗ ਦਾ।
ਬਾਕੀ ਲੇਵਾ ਵੀ ਦੱਸਦਾ ਭਰਾਵੋ। ਤੇ ਕੀ ਰੇਟ ਆ ਬਾਬੇ ਦਾ ਜਾਇਜ਼ ਆ?
ਰੇਟ ਤਾਂ ਹੈਗਾ 75,000।
ਅੱਛਾ, ਦੇਣ ਲੈਣ।
ਦੇਣ ਲੈਣ 70 ਦੀ ਦੇ ਦਾਂਗੇ।
ਤੇ ਨੰਬਰ ਤੇਰਾ ਬੋਲ ਦੇ ਮਾੜਾ ਜਿਹਾ।
ਹੈਂ?
ਨੰਬਰ ਬੋਲੀ, ਮੋਬਾਈਲ ਨੰਬਰ ਤੇਰਾ।
ਕਿਹਦਾ? ਮੇਰਾ ਘਰੇ ਹੀ ਆ ਮੋਬਾਈਲ।
ਅੱਛਾ ਜੀ,
ਓਏ ਨੰਬਰ ਨਹੀਂ, ਹੈਲੋ।
9436 79284।
9436 79284।
ਹਾਂਜੀ,
ਪਿੰਡ ਕਿਹੜਾ ਬਾਬੇ ਦਾ?
ਬੁਰਜ ਖਰੋੜ।
ਬੁਰਜ ਖਰੋਟ ਆ। ਗਾਂ ਬਾਬੇ ਕੋਲ ਟੌਪ ਕਲਾਸ ਆ ਭਰਾਵੋ, ਜੇ ਕਿਸੇ ਦੇ ਆਵੇ ਤਾਂ ਸਮਝ ਚ ਲੈ ਜਿਓ। ਇੱਥੋਂ ਚੈੱਕ ਕਰ ਲਓ, ਇਹ
ਅੰਬਗਾ ਪੰਗਾ ਵੀ ਵਿਚਾਰ।
ਬੜਾ ਤਕੜਾ ਪੀਸ ਹੈ ਭਰਾਵੋ ਇਹ ਤਾਂ।
ਬਾਹਰ ਮੇਰਾ ਬੰਬ ਹੀ ਹੈ, ਬਾਕੀ ਸੀਲ ਬਹੁਤ ਹੈਗਾ। ਹਾਂ ਬਾਈ ਬੱਚੀ ਲੈ ਕੇ ਆਇਆ, ਘੁੰਗਰੂ ਘੁੰਗਰੂ ਪਾਇਆ ਪੂਰੇ। ਉਮਰ ਦੀ ਤਾਂ ਛੋਟੀ ਲੱਗਦੀ ਹੈ। ਬਾਈ ਕਿੰਨੇ ਚਿਰ ਦੀ ਆ ਬੱਚੀ?
2.5 ਸਾਲਾਂ ਦੀ ਹੈ।
2.5 ਸਾਲ ਦੀ। ਠੀਕ ਆ, ਤਾਂ ਨਹੀਂ ਲਵਾਇਆ ਤੇ ਛੋਟੀ ਹੈ ਪਰ ਹੈ ਨਾ। ਕੀ ਰੇਟ ਹੈ ਇਹਦਾ? ਰੇਟ ਕੀ ਹੈ?
ਰੇਟ ਤਾਂ ਇਹਦਾ ਊਂ ਤਾਂ ਤੜਕੇ ਦਾ ਮੰਗੀ ਗਿਆ 20 ਨੂੰ, ਹੁਣ 12 ਪੁਰਾਂ ਇੰਨਾ ਦੇ ਦੇਂਗੇ।
ਅੱਛਾ ਠੀਕ ਹੈ, 12,000 ਦੀ ਬਾਈ ਕਹਿੰਦਾ ਦੇ ਦਾਂਗੇ। ਮੋਬਾਈਲ ਨੰਬਰ ਹੈਗਾ ਤੇਰਾ?
ਹਾਂ ਨਾ, ਇੱਥੇ ਹੈਗਾ ਪਤਾ, ਉਹਦੇ ਕੋਲ ਹੈਗਾ ਫੋਨ।
ਬੱਚੀ ਸੋਹਣੀ ਆ, ਅਗਰ ਕਿਸੇ ਨੂੰ ਭਰਾਵਾ ਪਸੰਦ ਹੋਵੇ ਤਾਂ ਨਾ।
ਹਾਂ ਹਾਂ
ਉਹ ਸੀਲ ਵੀ ਹੈ ਬੱਚੀ।
ਹੂੰ ਹੂੰ
ਡੱਬਵਾਲੀ ਮੰਡੀ ਆਉਂਦੀ ਹੈ। ਕਿਹੜਾ ਪਿੰਡ ਹੈ?
ਪੱਕਾ
ਪੱਕਾ ਕੱਲਾ ਹੀ ਪੱਕਾ ਕਿ ਸ਼ਹੀਦਾਂ?
ਨਾ ਨਾ, ਆਪਣੇ ਉਹਦੇ ਕੋਲੇ ਕੁਰਥਲੀ ਕੋਲੇ, ਕੁਰਥਲੀ ਮਛਾਣਾ ਚੱਕ ਮੱਲ ਵਾਲਾ ਉਹਦੇ ਸਾਹਮਣੇ ਤਾਂ।
ਅੱਛਾ ਆ ਬਾਈ ਬੱਚੀ ਤੋਂ ਲੈਣ ਆ ਜਾ ਕਰੋ, ਬੱਚੀਆਂ ਵਧੀਆ ਮਿਲ ਜਾਂਦੀਆਂ ਭਰਾ ਤਾਂ। ਹਾਂ ਪੂਰੀ ਟੌਪ ਦੀ ਬੱਚੀ ਹੈ, ਕੱਚੀ ਬੱਚੀ ਹੈ ਲੱਗਦੀ ਹੈ। ਆਹ ਬੱਚੀਆਂ ਦੋ ਝਾਂਜਰਾਂ ਵਾਲੀਆਂ, ਇਹ ਵੀ ਦੋਨੇ ਬੱਚੀਆਂ
ਬਸ ਠੀਕ।
ਛੋਟੀਆਂ ਛੋਟੀਆਂ ਲੱਗਦੀਆਂ ਪਿਓਰ ਹੀ ਹੈ। ਆਪਣੇ ਆ ਬਾਈ? ਆਪਣੇ ਆਪਣੇ ਬਾਈ ਤੇਰੀਆਂ ਬੱਚੀਆਂ? ਅੱਛਾ ਵੇਚਤੀਆਂ। ਚੱਲ ਬਈ ਇੱਕ ਹੋਰ ਵੀ ਤੇਰੇ ਕੋਲ ਘਰੇ ਹੁੰਦੀਆਂ
ਆ ਬੱਚੀਆਂ ਖੜੀਆਂ ਹੋਰ ਓਏ। ਜਰਸੀ ਰਹਿ ਗਈ ਇੱਕ।
ਜਰਸੀ ਆ ਤੇਰੀਆਂ ਸੀ ਬੱਚੀਆਂ? ਬਾਈ ਕਹਿੰਦਾ ਵਿਕ ਗਈਆਂ ਯਾਰ ਦੋਨੇ ਬੱਚੀਆਂ ਬਹੁਤ ਸੋਹਣੀਆਂ ਸੀ। ਠੀਕ ਆ ਜਮਾ। ਕਿੰਨੇ ਦੇ ਵਿਕੀਆਂ ਬਾਈ ਇਹ?
ਇਹ ਯਾਰ 20 ਹੱਥ ਆਊਗਾ ਇਹਨਾਂ ਦਾ।
ਹੋਰ ਰੱਖਦਾ ਨਾ ਘਰੇ ਤੂੰ? ਕਿਹੜਾ ਪਿੰਡ ਹੈ ਤੇਰਾ?
ਘਰੇ ਵਾਲੀਆਂ ਕੋਟ ਭਾਈ।
ਨੰਬਰ ਬੋਲੀ ਤੇਰਾ।
7885802183।
ਬਾਈ ਦਾ ਨੰਬਰ ਹੈ। ਬੱਚੀ ਕਈ ਵਾਰ ਲੈਣੀ ਹੋ। ਜਰਸੀ ਕਿਹੜੀ ਆ ਤੇਰੇ ਕੋਲ ਹੁਣ?
ਜਰਸੀ ਆ ਬਾਈ।
ਐਡੀ ਕੀ ਕਿੰਨੇ ਰੁਪਈਆਂ ਦੀ ਆ ਉਹ?
ਉਹ ਦੇ ਦਾਂਗੇ 8000 ਦੀ ਬਈ।
ਜਰਸੀ ਬੱਚੀ ਖੜੇ ਬਾਈ ਕੋਲੇ 8000 ਰੁਪਏ ਦੀ। ਆਹ ਤਾਂ HF ਲੱਗਦੀ ਆ ਪਿਓਰ ਹਨਾ।
ਇਹ ਪਿਓਰ ਹੈ।
ਉਹ ਥੋੜੀ ਫਰਕ ਹੈ ਨਾ। 20,000 ਦੀਆਂ ਦੇਤੀਆਂ ਬਾਈ ਨੇ ਦੋਨੇ। ਬੱਚੀਆਂ ਬਹੁਤ ਟੌਪ ਦੀਆਂ। ਆਹ ਦੇਖ, ਆਹ ਬੱਚੀ ਆ ਰਹੀ ਹੈ ਜਰਸੀ। ਜਰਸੀ ਹੈ। ਕਿੰਨੀ ਉਮਰ ਹੈ ਇਹਦੀ?
ਕੀ ਰੇਟ ਆ ਬਾਈ ਇਹਦਾ? 25,000। ਜਰਸੀ ਵੱਛੀ ਹੈ ਬਾਈ ਕੋਲੇ ਪਿਓਰ, 20 ਕੁ ਮਹੀਨਿਆਂ ਦੀ ਹੈ। ਅੱਛਾ, ਵੱਛੀ ਖੀਰੀ ਹੈ, ਸੋਹਣਿਆ ਡੱਬਵਾਲੀ ਤਾਂ ਮਿਲ ਜਾਂਦੇ ਆ ਯਾਰ। ਬਹੁਤ ਸ਼ੌਕੀਨ ਵੱਛੀ ਹੈ ਯਾਰ। ਚੱਲ ਤਾਂ ਐਂ ਕਰੇ ਜੇ ਗੱਭਣ ਹੁੰਦੀ ਹੈ, ਪੈਰਾਂ ਪੂਰਾਂ ਦੀ ਪੂਰੀ ਪੱਕੀ ਹੈ। ਆਹ ਦੇਖੋ ਭਰਾਵੋ ਮੰਡੀ ਡੱਬਵਾਲੀ। ਮੱਝਾਂ ਤਾਂ ਸੀਗੀਆਂ ਨਾ ਅੱਜ ਘੱਟ ਆ, ਫਿਰ ਤੁਹਾਨੂੰ ਗਾਂਆਂ ਦਿਖਾ ਦੀਆਂ ਤੇ ਲੈ ਜਾ ਕਰੋ, ਜਾਨਵਰ ਮਿਲ ਜਾਂਦਾ ਇੱਥੋਂ। ਜਰਸੀ ਖੜੀਆਂ ਵਿੱਚੋਂ ਨਹੀਂ, ਜਿਹੀ ਮਰਜ਼ੀ ਵੱਛੀ ਲੈ ਲਓ ਯਾਰ ਇੱਥੋਂ, ਵੱਛੀ ਲੈ ਲਓ, ਵੱਛਾ ਲੈ ਲਓ, ਕੱਟਾ ਮੱਝ ਕੱਟੀ, ਜਿਹੜਾ ਕੋਈ ਮਰਜ਼ੀ ਲੈ ਲਓ ਇੱਥੋਂ, ਸਾਰਾ ਕੁਝ ਮਿਲ ਜਾਂਦਾ। ਜਰਸੀ ਵੀ ਮਿਲ ਜਾਂਦੀਆਂ, ਸਾਹੀਵਾਲ ਵੀ ਮਿਲ ਜਾਂਦੀਆਂ, ਬੇਰੜੀਆਂ ਵੀ ਮਿਲ ਜਾਂਦੀਆਂ, ਗਰੈਂਡੋ ਵੀ ਮਿਲ ਜਾਂਦੀ ਹੈ। ਹਾਂ, ਜਿਵੇਂ ਆਹ ਖੜੀ ਵੱਛੀ ਪੂਰੇ ਟੌਪ ਕਲਾਸ ਦੀ ਹੈ। ਇਹ ਆ ਮਿੱਤਰੋ ਮੰਡੀ ਡੱਬਵਾਲੀ। ਤੇ ਹਾਂ ਪੂਰੇ ਟੌਪ ਕਲਾਸ ਦੀਆਂ, ਲੇਵੇ ਲੂ ਪੂਰੇ ਸਾਫ ਆ ਗਾਈਆਂ ਦੇ, ਵਿੱਚ ਵੱਛੀਆਂ ਵੀ ਬਹੁਤ ਆ ਜਾਂਦੀਆਂ। ਤੇ ਮਾਰ ਲਿਆ ਕਰੋ ਗੇੜਾ ਮੰਡੀ ਡੱਬਵਾਲੀ ਤੇ, ਪੂਰੇ ਚੰਗੇ ਜਾਨਵਰ ਮਿਲ ਜਾਂਦੇ ਬੱਚਿਆਂ ਦੇ। ਜਿਵੇਂ ਆਹ ਖੁਰਲੀਆਂ ਪਈਆਂ, ਖੁਰਲੀਆਂ ਮਿਲ ਜਾਂਦੀਆਂ ਇੱਥੋਂ, ਖੁਰਲੀਆਂ ਵੀ ਪੂਰੀਆਂ ਟੌਪ ਦੀਆਂ ਮਿਲਦੀਆਂ ਇੱਥੋਂ, ਹਰੇਕ ਜਾਨਵਰ ਮਿਲ ਜਾਂਦਾ ਇੱਥੋਂ, ਕੋਈ ਮਰਜ਼ੀ ਲੈ ਜਾਓ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦੇ ਜਿਹੜੇ ਵੀਡੀਓ ਦੇਖਦੇ, ਵੀਡੀਓ ਲੰਬੀ ਜਾਂਦੀ ਹੈ, ਫਿਰ ਗਾਲਾਂ ਦਿਓਗੇ ਵੀ ਮੱਝਾਂ ਨਹੀਂ ਦਿਖਾਈਆਂ। ਤੇ ਚੈਨਲ ਨੂੰ ਭਰਾ ਬਣ ਕੇ ਲਾਜ਼ਮੀ ਸਬਸਕ੍ਰਾਈਬ ਕਰਿਓ। ਬਸ ਹੁਣ ਸ਼ੁਰੂ ਕਰਤਾ ਆਪਣਾ ਕੰਮ ਦੁਬਾਰੇ। ਥੋੜ੍ਹੇ ਦਿਨਾਂ ਦੇ ਵਿੱਚ ਗੈਪ ਪੈ ਗਿਆ ਸੀ, ਉਹਦੇ ਲਈ ਮਾਫੀ। ਹਾਂ ਬਸ ਘੱਟ ਤੋਂ ਘੱਟ ਰੇਟ ਵਾਲੀ ਯਾਰ, ਵੱਧ ਤੋਂ ਵੱਧ ਰੇਟ ਵਾਲੀ ਜਿੰਨੀ ਮਰਜ਼ੀ ਲੈ ਜਾ ਇੱਥੋਂ। ਹਾਂ, ਸੇਲ ਸੂਲ ਜਿਹੜਾ ਮਰਜ਼ੀ, ਬੂਟ ਵੀ ਟੁੱਟ ਜੇ ਬੂਟ ਵੀ ਮਿਲ ਜਾਂਦਾ ਇੱਥੋਂ। ਤੇ ਇਹ ਆ ਮੰਡੀ ਡੱਬਵਾਲੀ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ ਜਿਹੜੇ ਆਪਣੀ ਵੀਡੀਓ ਤੇ। ਵੱਛੀਆਂ ਦੇਖ ਖੜੀਆਂ ਦੋ ਵੱਛੀਆਂ ਪੂਰੀਆਂ ਟੌਪ ਦੀਆਂ ਮਿਲ ਜਾਂਦੀਆਂ ਅਸੀਂ ਕਹੀਂ। ਬਾਕੀ ਧੰਨਵਾਦ ਆ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਹੁਣ ਆ ਗਏ ਆਪਾਂ ਪਹਿਲਾਂ ਵਾਲੇ ਥਾਂ ਤੇ ਹੀ। ਆ ਬਾਈ ਜਲੇਬੀਆਂ ਮਿਲ ਜਾਂਦੀਆਂ ਥਾਂ ਤੇ, ਮਾਰ ਲਿਆ ਕਰੋ ਗੇੜਾ। ਇਹ ਮੰਡੀ ਹੈ ਡੱਬਵਾਲੀ। ਆਹ ਵੱਛੀਆਂ ਖੜੀਆਂ, ਵੱਛੀਆਂ ਪੂਰੇ ਟੌਪ ਦੀਆਂ ਮਿਲ ਜਾਂਦੀਆਂ ਇੱਥੇ ਯਾਰ। ਵੱਡੀਆਂ ਗਾਈਆਂ ਵੀ ਮਿਲ ਜਾਂਦੀਆਂ। ਵਿੱਚ ਆ ਕੱਟੀ, ਕੱਟੀ ਬਹੁਤ ਟੌਪ ਦੀ ਆ ਬਾਈ। ਬਾਬੇ ਕੀ ਰੇਟ ਆ ਇਹਦਾ?
ਹਾਂਜੀ, ਰੇਟ ਦਾ 25,000 ਰੁਪਇਆ ਬਾਈ ਜੀ।
ਰੇਟ ਕਿਹੜਾ ਪਿੰਡ ਆ ਬਾਬਾ?
ਪਿੰਡ ਵੜੰਗਾ ਬਾਈ ਜੀ।
ਵੇਰਨਾ। ਘਰੇ ਹੋਰ ਵੀ ਹੁੰਦੇ ਆ ਤੇਰੇ ਕੋਲੇ?
ਹਾਂ ਹੈਗੀਆਂ।
ਨੰਬਰ ਬੋਲੀ ਤੇਰਾ।
ਨੰਬਰ 94781 10598।
ਹਾਂ, ਬਾਈ ਨਾਲ ਕਰ ਲਿਆ ਸੰਪਰਕ, ਬਾਈ ਕੋਲੇ ਕੱਟੀਆਂ ਚੰਗੀਆਂ ਹੁੰਦੀਆਂ। ਦੇਖ ਆ ਵੀ ਠੀਕ ਹੈ।
ਇੱਕ ਅੱਖ ਗੁਲਾਬੀ ਹੈ, ਇੱਕ ਥੋੜੀ ਦੂਜੀ ਹੈ। ਰੋਕ ਲਾ ਬਾਬੇ, ਪੂਰੀ ਟੌਪ ਕਲਾਸ ਕੱਟੀ ਹੈ। ਕਰ ਲਿਓ ਬਾਬੇ ਨਾਲ ਸੰਪਰਕ। ਇਹ ਹੈ ਮੰਡੀ ਡੱਬਵਾਲੀ ਆ, ਫੁੱਲ ਭਰੀ ਹੋਈ ਹੈ। ਅੱਜ ਮੱਝਾਂ ਘੱਟ ਸੀ ਤਾਂ ਕਰਕੇ ਘੱਟ ਦਿਖਾਈਆਂ ਭਰਾਵਾ, ਉਹਦੇ ਲਈ ਮਾਫੀ। ਮਿਲਦੇ ਆ ਅਗਲੀ ਮੰਡੀ ਤੇ। ਪਰਮਾਤਮਾ ਮਿਹਰ ਰੱਖੇ, ਸਾਰਾ ਜਾਨਵਰ ਤੇ ਘਰ ਪਰਿਵਾਰ ਠੀਕ ਰਹਿਣ। ਤੇ ਚੈਨਲ ਨੂੰ ਵੀਰ ਬਣ ਕੇ ਲਾਜ਼ਮੀ ਸਬਸਕ੍ਰਾਈਬ ਕਰਿਓ, ਲਾਇਕ, ਸ਼ੇਅਰ ਤੇ ਕਮੈਂਟ ਕਮੈਂਟ ਕਰਕੇ ਦੱਸ ਦਿਆ ਕਰੋ, ਪਤਾ ਲੱਗ ਜਾਂਦਾ ਕੀ ਗੱਲਬਾਤ ਹੈ, ਕੀ ਚੱਕਰ ਹੈ। ਤੇ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ।